ਐਨਆਰਆਈਆਂ ਦੇ ਨਾਲ ਭਰਿਆ ਹੋਇਆ। ਮਾਪੇ ਇੱਥੇ ਰਹਿੰਦੇ ਆ ਤੇ ਬੱਚੇ ਬਾਹਰ ਰਹਿੰਦੇ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ। ਆਹ ਖਬਰ ਜਿਹੜੀ ਹੈ ਇਹ ਵੈਸੇ ਦਿਲ ਨੂੰ ਦਹਿਲਾ ਦਿੰਦੀ ਆ ਕਿ ਫਿਰ ਜੇਕਰ ਐਦਾਂ ਹੋਣ ਲੱਗ ਪਿਆ ਤੇ ਬਹੁਤੇ ਮਾਪਿਆਂ ਦਾ ਹਾਲ ਐਦਾਂ ਦਾ ਨਾ ਹੋ ਜਾਵੇ। ਫਾਜ਼ਿਲਕਾ ਦੇ ਵਿੱਚ ਇਹ ਘਟਨਾ ਵਾਪਰੀ ਆ। ਪਿੰਡ ਹੈਗਾ ਬਨਵਾਲਾ ਹਨੂਵੰਤਾ, ਜਿੱਥੇ ਬਹੁਤ ਦਰਦਨਾਕ ਤੇ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਆ। ਦੋਨੇ ਜਿਹੜੇ ਸੀ ਬਜ਼ੁਰਗ ਦੋਹੇ ਇਕੱਠੇ ਰਹਿੰਦੇ ਸੀਗੇ, ਕੋਠੀ ਵੱਡੀ ਸੀਗੀ ਔਰ ਜਿਹੜੇ ਬੱਚੇ ਸੀ ਉਹਨਾਂ ਦੇ ਆਸਟ੍ਰੇਲੀਆ ਰਹਿੰਦੇ ਸੀਗੇ। ਰਾਤ ਨੂੰ ਤਕਰੀਬਨ ਕਹਿੰਦੇ ਆ ਵੀ ਉਹਨਾਂ ਦੇ ਘਰ ਚੋਰ ਪੈਂਦੇ, ਲੁਟੇਰੇ ਪੈਂਦੇ ਨੇ ਤੇ ਦੋਹਾਂ ਬਜ਼ੁਰਗਾਂ ਨੂੰ ਜਿਹੜੇ ਨੇ, ਯਾਨੀ ਬਜ਼ੁਰਗ ਜੋੜੇ ਨੂੰ ਬੰਨ੍ਹ ਦਿੰਦੇ ਨੇ। ਤੇ ਜਿਹੜੀ ਕਿਉਂਕਿ ਘਰ ਵਾਲੀ ਜਿਹੜੀ ਸੀਗੀ ਉਹਦੀ ਹਰਬੰਸ ਕੌਰ 75 ਸਾਲਾਂ ਦੀ ਸੀਗੀ, ਕਹਿੰਦੇ ਵੀ ਉਹਦੇ ਕੁਝ ਮਾਰਿਆ ਅਜਿਹਾ ਕਿ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ। ਗਹਿਮਾ ਗਹਿਮੀ ਫੈਲੀ, ਉੱਥੋਂ ਨੱਠ ਗਏ ਔਰ ਜਦੋਂ ਲੋਕਾਂ ਨੇ ਆ ਕੇ ਮੌਕਾ ਦੇਖਿਆ ਤੇ ਘਰ ਦੀਆਂ ਸਾਰੀਆਂ ਅਲਮਾਰੀਆਂ ਉਥਲ-ਪੁਥਲ ਹੋਈਆਂ, ਸਮਾਨ ਧੇਲਾ ਲੈ ਗਏ, ਪੈਸਾ ਧੇਲਾ ਲੈ ਗਏ ਤੇ ਜਾਂਦੇ ਜਾਂਦੇ 75 ਸਾਲਾ ਹਰਬੰਸ ਕੌਰ ਨੂੰ ਵੀ ਮਾਰ ਕੇ ਚਲੇ ਗਏ ਆ। ਘਟਨਾ ਦੀ ਜਾਣਕਾਰੀ ਜਿਹੜਾ ਆ ਇਹਨਾਂ ਦੇ ਦੋਹਤੇ ਨੇ ਦਿੱਤੀ ਆ ਔਰ ਕਹਿੰਦਾ ਵੀ ਅਸੀਂ ਦੂਰ ਰਹਿੰਦੇ ਆ ਔਰ ਸਾਨੂੰ ਫੋਨ ਆਇਆ, ਫਿਰ ਅਸੀਂ ਇੱਥੇ ਪਹੁੰਚੇ ਆ ਕਿਉਂਕਿ ਸਾਡੇ ਮਾਮੇ ਹੁਣੀ ਜਿਹੜੇ ਨੇ ਉਹ ਆਸਟ੍ਰੇਲੀਆ ਰਹਿੰਦੇ ਆ, ਮੇਰੇ ਨਾਨਾ ਨਾਨੀ ਇੱਥੇ ਇਕੱਲੇ ਰਹਿੰਦੇ ਸੀਗੇ। ਤਾਂ ਤੁਸੀਂ ਦੇਖੋ ਵੀ ਕਿੱਡਾ ਵੱਡਾ ਜਿਹੜਾ ਆ ਇਹ ਘਾਟਾ ਆ, ਕਿਉਂਕਿ ਬਹੁਤੇ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਬਜ਼ੁਰਗ ਸਾਡੇ ਇਕੱਲੇ ਰਹਿੰਦੇ ਨੇ ਔਰ ਮਾਪੇ ਇਕੱਲੇ ਛੱਡ ਕੇ ਪੁੱਤ ਕਮਾਈਆਂ ਕਰਦੇ ਨੇ, ਧੀਆਂ ਕਮਾਈਆਂ ਕਰਦੀਆਂ ਨੇ ਬਾਹਰ, ਪਰ ਬੇਪਰਵਾਹ ਹੁੰਦੇ ਨੇ ਕਿਉਂਕਿ ਪੰਜਾਬ ਦੇ ਮਾਹੌਲ ਸੁਖਾਵੇਂ ਨੇ। ਪਰ ਜੇਕਰ ਆਏ ਦਿਨ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋਣ ਤੇ ਫਿਰ ਅੰਦਾਜ਼ਾ ਲਾ ਸਕਦੇ ਹੋ ਕਿ ਮਾਪਿਆਂ ਨੂੰ ਇਕੱਲੇ ਛੱਡਣਾ ਵੀ ਕਿੰਨਾ ਔਖਾ ਹੈ, ਕਿਉਂਕਿ ਖਤਰੇ ਦੀ ਘੰਟੀ ਹੋ ਜਾਂਦੀ ਆ। ਕਹਿੰਦੇ ਹਰਬੰਸ ਕੌਰ ਜਿਹੜੀ ਸੀਗੀ ਉਸ ਦੇ ਕੁਝ ਉਹਨਾਂ ਨੇ ਅਜਿਹਾ ਮਾਰਿਆ ਜਿਸ ਕਰਕੇ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ, ਕਿਉਂਕਿ ਜਦੋਂ ਘਰ ਦੇ ਵਿੱਚ ਚੋਰ ਉਚੱਕਾ ਵੜਦਾ ਆ ਤੇ ਅਕਸਰ ਹੱਥ ਪੈਰ ਅਸੀਂ ਮਾਰਦੇ ਆ। ਤੇ ਹਰਬੰਸ ਕੌਰ ਵੀ ਕਹਿੰਦੇ ਵੀ ਜਦੋਂ ਬੰਨੇ ਦੋਹੇ ਤੀਵੀਂ ਆਦਮੀ ਤਾਂ ਹਰਬੰਸ ਕੌਰ ਉੱਚੀ ਉੱਚੀ ਚੀਕਾਂ ਮਾਰ ਰਹੀ ਸੀਗੀ, ਲੋਕਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀਗੀ, ਤਾਂ ਉਹਦੇ ਕੁਝ ਅਜਿਹਾ ਇਹਨਾਂ ਨੇ ਮਾਰਿਆ ਜਿਸ ਕਰਕੇ ਉਹਦੀ ਮੌਤ ਹੋ ਗਈ ਆ। ਫਿਲਹਾਲ ਇਨਵੈਸਟੀਗੇਸ਼ਨ ਕਰ ਰਹੇ ਜਿਹੜੇ ਉੱਥੇ ਅਫਸਰ ਆ ਬਲਕਾਰ ਸਿੰਘ, ਉਹਨਾਂ ਨੇ ਦੱਸਿਆ ਕਿ ਘਰ ਦੀ ਜਿਹੜੀ ਹੈ ਪੂਰੀ ਅਸੀਂ ਜਾਂਚ ਕਰ ਲਈ ਹੈ। ਪੁਲਿਸ ਟੀਮ ਹਰ ਐਂਗਲ ਤੋਂ ਜਿਹੜਾ ਆ ਇਹਨਾਂ ਦਾ ਪਤਾ ਲਾਉਣਾ ਚਾਹੁੰਦੀ ਆ, ਲਾ ਰਹੀ ਹੈ ਔਰ ਮਹਿਲਾ ਦੀ ਹੱਤਿਆ ਕਿੱਦਾਂ ਹੋਈ ਹੈ, ਕਿਵੇਂ ਲੁੱਟਪਾਟ ਕੀਤੀ ਹੈ, ਸਾਰਾ ਹਲੇ ਇਨਵੈਸਟੀਗੇਸ਼ਨ ਦਾ ਮਾਮਲਾ ਆ। ਪਰ ਤੁਸੀਂ ਇੱਕ ਗੱਲ ਨੂੰ ਦੇਖੋ ਕਿ ਪੰਜਾਬ ਦੇ ਵਿੱਚ ਜਦੋਂ ਦਾ ਚਿੱਟਾ ਆਇਆ, ਯਾਨੀ ਨਸ਼ਾ ਆਇਆ, ਉਦੋਂ ਐਦਾਂ ਦੀਆਂ ਵਾਰਦਾਤਾਂ ਆਮ ਜਿਹੀਆਂ ਹੋ ਗਈਆਂ ਨੇ। ਪਰ ਇਹਨਾਂ ਆਮ ਵਾਰਦਾਤਾਂ ਨੇ ਜਿਹੜੇ ਵਿਚਾਰੇ ਕਮਾਊ ਪੁੱਤ ਆ, ਜਿਹੜੀਆਂ ਕਮਾਊ ਧੀਆਂ ਨੇ, ਉਹਨਾਂ ਨੂੰ ਫਿਕਰਾਂ 'ਚ ਪਾ ਦਿੱਤਾ, ਕਿਉਂਕਿ ਇਕੱਲੇ ਮਾਪਿਆਂ ਨੂੰ ਛੱਡ ਕੇ ਕਿਤੇ ਹੋਰ ਰਹਿਣਾ ਜਾਂ ਉਹਨਾਂ ਨੂੰ ਛੱਡਣਾ ਇਕੱਲਿਆਂ ਬਹੁਤ ਔਖਾ। ਤੁਸੀਂ ਦੇਖੋ ਵੀ ਕਿੱਡੀ ਤਕੜੀ ਕੋਠੀ ਆ ਤੇ ਉਹਨਾਂ ਦੇ ਮਾਪਿਆਂ ਦਾ ਹਸ਼ਰ ਕੀ ਹੋਇਆ।